ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਹਾਂ Anandpur Sahib. ਮੈਂ, ਸਾਗੁਣ, ਮੇਰੀ ਮੰਮਾ, ਮੇਰੇ ਪਾਪਾ ਤੇ ਮੈਂ ਤੇ ਸੁਖਮਨੀਤ ਤੇ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਗਏ ਗੋਇੰਦਵਾਲ ਸਾਹਿਬ। ਇੱਥੋਂ ਫਿਰ ਸਾਹਿਬ ਸਿੰਘ ਤੇ ਸੁਖਮਨੀ ਕੌਰ ਤੇ ਉਹਦੇ ਮੰਮੀ ਡੈਡੀ ਨੂੰ ਨਾਲ ਲਿਆ ਤੇ ਚੱਲ ਪਏ।
ਸਨ ਜੰਮੇ। ਹਰੀ ਸਿੰਘ ਨਲੂਏ ਦਾ ਪਰਿਵਾਰ ਵੇਖੀਏ, ਉਹ ਕੋਈ ਬਹੁਤ ਰਈਸੀ ਗੱਲ ਨਹੀਂ ਸੀ। ਏਦਾਂ ਦੇ ਮੈਂ ਅਨੇਕਾਂ ਜਰਨਲ, ਕਰਨਲ, ਸੂਰਮੇ ਗਿਣਾ ਸਕਦਾ ਹਾਂ, ਜਿਨ੍ਹਾਂ ਦੇ ਜਨਮ ਤੇ ਆਮ ਲੋਕਾਂ ਦੇ ਘਰਾਂ ਵਿੱਚ ਹੀ ਹੋਏ, ਪਰ ਜਿਨ੍ਹਾਂ ਦੀ ਛਾਪ ਰਹਿੰਦੀ ਦੁਨੀਆ ਤੱਕ ਲੱਗੀ ਰਵੇ। ਇਹ ਰੱਬ ਦੇ ਰੰਗ ਹੁੰਦੇ ਨੇ, ਖੇਡ ਹੁੰਦੀ। ਬਾਸਰਕਿਆਂ ਦੇ ਵਿੱਚ ਤੇਜ ਭਾਨ ਦੇ ਘਰ ਚਾਰ ਪੁੱਤਰਾਂ ਦਾ ਜਨਮ ਹੋਇਆ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੇ ਸੀ ਅਮਰਦਾਸ, ਫਿਰ ਈਸ਼ਰਦਾਸ, ਫਿਰ ਖੇਮਰਾਜ ਤੇ ਮਾਣਕ ਚੰਦ। ਇਹ ਚਾਰ ਭਰਾ ਸਨ। ਤੇ ਖਾਲਸਾ ਜੀ,
ਇਸ ਗੁਰਦੁਆਰਾ ਸਾਹਿਬ ਰਸਤੇ 'ਚ ਚਾਹ ਪਕੌੜਿਆਂ ਦਾ ਲੰਗਰ ਛਕਿਆ। ਇੱਥੇ ਦੀਵਾਨ ਲੱਗਾ ਸੀ ਤੇ ਬਹੁਤ ਸੰਗਤ ਪਿਆਰ ਨਾਲ ਛਕ ਰਹੀ ਸੀ। ਇੱਥੋਂ ਫਿਰ ਪਹੁੰਚ ਗਏ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਇਹ ਹੁਣ ਚੇਤਾ ਰੱਖੀਏ ਵੀ ਜਿਹੜੀ ਸੜਕ ਆ, ਉਹ ਸਾਰੀ ਬਹੁਤ ਸੋਹਣੀ ਬਣ ਗਈ ਆ। ਪਹਿਲਾਂ ਜਿਹੜੀ ਬੜੀ ਖਰਾਬ ਸੀ, ਤਾਂ ਕਰਕੇ ਗੜ੍ਹਸ਼ੰਕਰ ਤੋਂ Anandpur Sahib ਕੋਈ ਬਹੁਤਾ ਸਮਾਂ ਜਿਹੜਾ ਉਹ ਨਹੀਂ ਲੱਗਦਾ, ਕਿਉਂਕਿ ਸੜਕ ਬਹੁਤ ਸੋਹਣੀ ਬਣੀ ਆ। ਗੁਰੂ ਕਾ ਲੰਗਰ ਛਕ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਇੱਥੋਂ ਥੱਲਿਓਂ ਫਿਰ ਉਤਾਂਹ ਵੱਲ ਨੂੰ ਚਾਲੇ ਪਾਏ। ਨਿਸ਼ਾਨ ਸਾਹਿਬ ਝੂਲ ਰਹੇ ਆ, ਜਿਨ੍ਹਾਂ ਦਰਸ਼ਨ ਕੀਤੇ ਆ। ਬਹੁਤ ਪੁਰਾਣੇ ਜਿਹੜੇ ਦਰਖਤ ਆ, ਉਹ ਸਾਨੂੰ ਇੱਥੇ ਮਿਲਣਗੇ। ਇੱਥੋਂ ਅੱਗੇ ਦਰਸ਼ਨੀ ਡਿਉਢੀ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਾਰੀ ਸੰਗਤ ਦਰਸ਼ਨ ਦੀਦਾਰੇ ਕਰੋ। ਸਰਗੁਣ ਕੌਰ ਦਰਸ਼ਨ ਕਰ ਰਹੀ ਆ ਤੇ ਬਹੁਤ ਖੁਸ਼ ਆ। ਇਹ ਬੱਚੇ ਸਾਰੇ ਜਿਹੜੇ ਸੀ ਇੱਥੇ ਨਾਲ ਇੱਥੇ ਖੇਡਣ ਲੱਗ ਪਏ ਤੇ ਮੇਲੇ ਤੇ ਜਿਹੜੀ ਭੀੜ ਬਹੁਤ ਹੋ ਜਾਂਦੀ ਆ, ਪਰ ਹੁਣ ਅਜੇ ਰੈਲ ਸੀ। ਇੱਥੋਂ ਫਿਰ ਅਸੀਂ ਚੱਲ ਪਏ ਗੁਰੂ ਕੇ ਲਾਹੌਰ। ਇਹ ਬਹੁਤ ਸੋਹਣਾ ਰਸਤਾ ਗੁਰੂ ਕੇ ਲਾਹੌਰ ਜਾਂਦਾ। ਗੁਰੂ ਕਾ ਲਾਹੌਰ ਉਹ ਅਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਆਨੰਦ ਕਾਰਜ ਹੋਏ ਸੀ। ਸੋ ਮਹਾਰਾਜ ਨੇ ਇੱਥੇ ਲਾਹੌਰ ਵਸਾਇਆ, ਜੋ ਹਿਮਾਚਲ ਪ੍ਰਦੇਸ਼ ਬਿਲਾਸਪੁਰ ਪੈਂਦਾ ਇਹ ਗੁਰਦੁਆਰਾ ਸੇਹਰਾ ਸਾਹਿਬ। ਇੱਥੋਂ ਅੱਗੇ ਫਿਰ ਅਸੀਂ ਦਰਸ਼ਨ ਦੀਦਾਰੇ ਕਰਦੇ ਇਹਨਾਂ ਖੂਬਸੂਰਤ ਰਾਹਾਂ ਤੋਂ, ਇਹਨਾਂ ਪਹਾੜੀ ਰਾਹਾਂ ਤੋਂ ਹੁੰਦੇ ਹੋਏ ਇੱਕ ਗੁਰਦੁਆਰਾ ਸਾਹਿਬ ਜੋ ਗੁਰਦੁਆਰਾ ਨੜ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਪਹਾੜੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਇਹ ਬਹੁਤ ਵਿਸ਼ਾਲ ਦਰਖਤ, ਬਹੁਤ ਪੁਰਾਣਾ ਬੋਹੜ ਤੇ ਇੱਥੇ ਇੱਕ ਪੱਥਰ ਜਿਹੜਾ ਇਸ ਹਮਲੇ ਦੀ ਗਵਾਹੀ ਭਰਦਾ ਆ। ਇਹ ਗੁਰਦੁਆਰਾ ਸਾਹਿਬ ਗੁਰੂ ਕੇ ਲਾਹੌਰ ਤੋਂ ਥੋੜ੍ਹਾ ਜਿਹਾ ਅੱਗੇ ਆ। ਅਸੀਂ ਇਸ ਥਾਂ ਤੇ ਪਹਿਲਾਂ ਚਲੇ ਗਏ ਵੀ ਚਲੋ ਦਰਸ਼ਨ ਕਰਕੇ ਆਉਂਦੇ ਹਾਂ। ਇਹ ਗੁਰਦੇਵ ਸਿੰਘ ਨਾਲ ਭਾਣਜੀ ਸਰਗੁਣ ਕੌਰ, ਨਿੱਕੀ ਧੀ। ਤੇ ਇੱਧਰ ਵੇਖੋ ਜੀ ਤੁਸੀਂ, ਇੱਥੇ ਜਿਹੜਾ ਸਾਰਾ ਇਤਿਹਾਸ ਲਿਖਿਆ ਵਾ, ਇਹਦੀ ਸੇਵਾ ਗੁਰਦੁਆਰਾ ਸ਼ਹੀਦੀ ਬਾਗ ਪ੍ਰਬੰਧਕ ਕਮੇਟੀ ਮਜਾਰੀ ਤੇ ਲੋਕਲ ਕਮੇਟੀ ਕਰਵਾ ਰਹੀ ਆ। ਇੱਥੋਂ ਅੱਗੇ ਗੱਡੀ ਨਹੀਂ ਜਾਂਦੀ। 500 ਮੀਟਰ ਦਾ ਜਿਹੜਾ ਸਫ਼ਰ ਆ, ਉਹ ਪੈਦਲ ਇੱਥੋਂ ਕਰਨਾ ਪੈਂਦਾ। ਇੱਥੋਂ ਫਿਰ ਦਰਸ਼ਨ ਕਰਕੇ ਤੇ ਵਾਪਸ ਅਸੀਂ ਚੱਲ ਪਏ ਗੁਰੂ ਕੇ ਲਾਹੌਰ। ਤੇ ਇਸ ਰਸਤੇ ਤੋਂ ਹੁੰਦੇ ਹੋਏ ਕੁਝ ਸਮੇਂ ਬਾਅਦ ਗੁਰੂ ਕਾ ਲਾਹੌਰ ਆ ਗਿਆ। ਇਹ ਉਹ ਥਾਂ ਜਿੱਥੇ ਇੱਕ ਧੋਬੀ ਨੇ ਮਹਾਰਾਜ ਕੋਲੋਂ ਮੰਗ ਕੀਤੀ ਕਿ ਸਤਿਗੁਰ, ਪਾਣੀ ਦੀ ਬੜੀ ਤੰਗੀ ਆ। ਇੱਥੇ ਮਹਾਰਾਜ ਨੇ ਫਿਰ ਪ੍ਰਬੰਧ ਕੀਤਾ, ਬਾਉਲੀ ਲਵਾਈ ਤੇ ਉੱਚੇ ਥਾਂ ਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਗੁਰਦੁਆਰਾ ਗੁਰੂ ਕਾ ਲਾਹੌਰ। ਬੜਾ ਆਨੰਦ ਇਸ ਥਾਂ ਤੇ, ਰਮਣੀਕ ਥਾਂ ਤੇ ਆਇਆ। ਇੱਥੇ ਵੀ ਸਰਗੁਣ ਕੌਰ ਨੇ ਦਰਸ਼ਨ ਦੀਦਾਰੇ ਕੀਤੇ ਤੇ ਇੱਥੋਂ ਬਾਅਦ ਅਸੀਂ ਫਿਰ ਇਹ ਬਾਣੀ ਕੀ ਪੰਕਤੀ ਜੋ ਲਿਖੀ ਹੈ ਕਿ ਸਾਰਾ ਕੁਝ ਪਰਮੇਸ਼ਰ ਵਾਹਿਗੁਰੂ ਦਾ। ਤੇ ਇੱਧਰ ਵੇਖੋ, ਜੇ ਤੁਹਾਨੂੰ ਦਿਸਦਾ ਤੇ ਉਹ ਵੇਖੋ, ਬਾਲਣ ਲੈ ਕੇ ਜਿਹੜੇ ਪਹਾੜੀ ਲੋਕ ਆ, ਉਹ ਇੰਨੀਆਂ ਉੱਚੀਆਂ ਥਾਵਾਂ ਤੋਂ ਲਿਆ ਕੇ ਆਪਣੇ ਘਰਾਂ ਵਿੱਚ ਆਉਂਦੇ ਆ। ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਅਸੀਂ ਫਿਰ ਸ਼ਾਮ ਦੇ 6 ਕੁ ਵਜੇ ਉੱਥੋਂ ਫਿਰ ਵਾਪਸੀ ਚੱਲ ਪਏ। ਤੇ ਇੱਧਰ ਪਹਾੜਾਂ ਤੇ ਜਿਹੜੀਆਂ ਲਾਈਟਾਂ ਸੀ, ਉਹ ਚੱਲ ਪਈਆਂ।
ਤੇ ਗੁਰੂ ਸਵਾਰਿਆਂ ਨੇ ਗੁਰੂ ਜਸ ਰਾਹੀਂ ਨਿਹਾਲ ਕੀਤਾ। ਅੰਮ੍ਰਿਤ ਵੇਲੇ ਤਖਤ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਜਦੋਂ ਗਏ, ਥੋੜ੍ਹੀ ਥੋੜ੍ਹੀ ਅਜੇ ਉੱਥੇ ਠੰਡ ਆ। ਇਹ ਸਾਰੇ ਜਿਹੜੇ ਫੁੱਲਾਂ ਦੇ ਛੋਟੇ ਛੋਟੇ ਗਮਲੇ ਰੱਖੇ ਆ, ਇੱਦਾਂ ਬੜਾ ਖੂਬਸੂਰਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਲੱਗ ਰਿਹਾ ਸੀ। ਤੇ ਇੱਥੇ ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਕਰਨ ਦੇ ਵਾਸਤੇ ਪਹੁੰਚੇ। ਕੁਝ ਟਾਵੀਆਂ ਸੰਗਤਾਂ ਹੀ ਅਜੇ ਪਹੁੰਚੀਆਂ ਸਨ, ਕਿਉਂਕਿ ਬਹੁਤ ਅਸੀਂ ਸਿਰਫ ਮੇਲਾ ਵੇਖਣ ਜਾਂਦੇ ਹਾਂ, ਜਿਹੜਾ ਉੱਥੇ ਰੂਹਾਨੀ ਆਨੰਦ ਆ ਬਾਣੀ ਦਾ, ਫਿਰ ਜਿਹੜੇ ਕੌਤਕ ਸਤਿਗੁਰ ਸੱਚੇ ਪਾਤਸ਼ਾਹ ਨੇ ਵਰਤਾਏ, ਕਈ ਵਾਰ ਅਸੀਂ ਉਹਦੇ ਤੋਂ ਵਾਂਝੇ ਰਹਿ ਜਾਂਦੇ ਹਾਂ। ਕੇਸਗੜ੍ਹ ਸਾਹਿਬ ਦਾ ਇਤਿਹਾਸ ਦਰਜ ਕੀਤਾ, ਪੰਜਾਂ ਪਿਆਰਿਆਂ ਦੇ ਨਾਂ, ਜਿਨ੍ਹਾਂ ਨੂੰ ਮਹਾਰਾਜ ਨੇ ਖੰਡੇ ਬਾਟੇ ਕੀ ਪੌਲ ਛਕਾਈ। ਇੱਥੇ ਜਿਹੜੇ ਸ਼ਸਤਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ, ਉਹ ਵੀ ਇਸ ਥਾਂ 'ਤੇ ਦਰਸ਼ਨ ਕਰਨ ਵਾਸਤੇ ਰੱਖੇ ਹੋਏ ਆ। ਸੋ ਇੱਥੇ ਇਹ ਸਾਰਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਇਹਦੇ ਤੋਂ ਅੱਗੇ ਜੋ ਹੁਕਮਨਾਮਾ ਸਾਹਿਬ ਅੱਜ ਬਖਸ਼ਿਸ਼ ਹੋਇਆ, ਸੋਰਠ ਰਾਗ ਵਿੱਚ ਗੁਰੂ ਨਾਨਕ ਸਾਹਿਬ ਦਾ ਬਚਨ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਹੇ ਸਾਹਿਬ ਸੱਚੇ ਪਾਤਸ਼ਾਹ, ਆਪਣੇ ਚਰਨਾਂ ਦਾ ਪਿਆਰ ਬਖਸ਼। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੱਚ ਅੰਮ੍ਰਿਤ ਤੁਮਾਰਾ ਅੰਮ੍ਰਿਤ ਬਾਣੀ।
ਸੰਗਤੀ ਰੂਪ ਵਿੱਚ ਬਹੁਤ ਆਨੰਦ ਨਾਲ ਬਾਣੀ ਪੜ੍ਹੀ ਜਾ ਰਹੀ ਸੀ। ਇਸ ਸਥਾਨ ਦੇ ਦਰਸ਼ਨਾਂ ਤੋਂ ਬਾਅਦ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਜੋ ਉੱਥੋਂ 8 ਕੁ ਕਿਲੋਮੀਟਰ ਦੀ ਦੂਰੀ ਤੇ ਆ, ਇੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਆ, ਉਹ ਇਸ ਸਥਾਨ ਤੇ ਜਦੋਂ ਰਹੇ ਤਾਂ ਉਹਨਾਂ ਦਾ ਇੱਥੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਇੱਥੇ ਸਾਰੀ ਸੰਗਤ ਜਿਹੜੀ ਉਹਨਾਂ ਦਰਸ਼ਨ ਦੀਦਾਰੇ ਕੀਤੇ, ਇੱਥੇ ਗੁਰੂ ਕਾ ਲੰਗਰ ਛਕਿਆ ਤੇ ਇੱਥੋਂ ਫਿਰ ਘਰ ਵੱਲ ਨੂੰ ਚਾਲੇ ਪਾ ਦਿੱਤੇ। ਬਹੁਤ ਆਨੰਦ ਬਣਿਆ। ਜਿਹੜੇ ਵੀ Anandpur Sahib ਜਾਣ, ਬੇਅੰਤ ਥਾਵਾਂ ਦੇ ਦਰਸ਼ਨ ਦੀਦਾਰੇ ਕਰਨ। ਵਾਹਿਗੁਰੂ ਜੀ ਕਾ ਖਾਲਸਾ।